ਕਿ ਜਨਾ ਕਿ ਕਿ ਤੇ ਮੇਰੇ ਹਸਮਨ ਜਰੇ ਨਾਲ ਮੈਂ ਅੱਜ ਬੁਰਗਨੀਆ ਸਾਹਮਣੇ ਕਹੂੰਗੀ ਕਿ ਜੇ ਸ਼ਾਦੀ ਕੁਸ਼ੇਸ 7000 ਮਾਤਮੋਤੀਦਾਨ ਕੀਤੀ ਹੋਣੀ ਹੈ ਕਿ ਜੇ 7 ਦਿਨ ਮਾਤਮੋਤੀਦਾਨ ਕੀਤੀ ਤੇ ਜਿਹਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹਵੇਂ ਹੁਣ ਬੇ ਹਸਨ ਕਰਦੇ ਉਹਨੇ ਅੱਲਾਹ ਉਹਨੇ ਬਹੁਤ ਰਿਜਾ ਨਾ ਮਨ ਉਤਰਾ ਖਦੇ ਨੇ ਕਿ ਬੇਟੇ ਤੇ ਕਾਫੀ ਸਾਡੇ ਕਰੇ ਰਹਿ ਗਿਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਪੜਿਆ ਹੋਇਆ ਬੇਟੀ ਦੀ ਬਸ ਮੀਨਜ਼ ਕਮੀ ਸੀ ਉਹ ਬਿਲਕੁਲ ਬਿਲਕੁਲ ਹਾਂਜੀ ਚਾਹ ਬਹੁਤ ਚੰਗਾ ਮਤਲਬ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਜਾਏ ਗਏ ਨੇ ਇੱਕ ਅਨਮੈਰਿਡ ਨੇ ਉਹ 18 ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਅਮਦੇਸ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ ਇਹ 18 ਸਾਲ ਦਾ ਸਵਭ ਬਣਿਆ ਕਿ ਹੁਣ ਬੇਟੀ ਹੋਈ ਆ ਫੋਸਟੋਕ ਕਹਿੰਦੇ ਵੀ ਹੋਣਗੇ ਕਿਛੜ ਉਤੋਂ ਉਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨਹੀਂ ਮੈਂ ਉਹ ਤੋਂ ਤੋਂ ਨਹੀਂ ਸੀ ਕਿਹਾ ਮੈਨੂੰ ਸੱਚੀ ਬੇਟੀ ਚਾਹੀਦੀ ਸੀ ਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਗਰੋਡ ਥੋੜਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ ਵਿੱਚ ਆਉਣੀ ਸੀ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ ਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਸੁਪਨੇ ਇਹ ਬੇਟੀ ਦਾ ਨਾਮ ਕੀ ਸੋਚੋ ਬੇਟੀ ਦਾ ਨਾਮ ਰਬਾ ਕੋ ਇੱਕ ਇੱਕ ਕਿਵੇਂ ਇਹ ਮਾਜਿਕਾਲ ਆ ਬਸ ਇੱਕ ਦਾ ਮਤਲਬ ਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨ ਦਾ ਕਬੂਲ ਕਰਦਾ ਇਹਦਾ ਨਾਮ ਦਾ ਹੀ ਮਤਲਬ ਹੈ ਕਿ ਗੁਰੂ ਦਾ ਗਾਈਡ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤੂਰੀ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਲਬ ਕਿ ਰੱਬ ਦੇ ਅਗਰ ਕੀਤੇ ਮਨਮਤ ਜਿਹੜੀ ਉਹ ਪੂਰੀ ਹੋਈ ਜਾਵੇ ਜਿੱਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਇਹ ਧੀ ਹੈ ਹਾਂ ਜੀ ਕਿ ਜਿਸ ਤਰ੍ਹਾਂ ਮੇਰਾ ਵੈਲਕਮ ਕੀਤਾ ਗਿਆ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਵੇ ਘਰ ਦੇ ਬਹੁਤ ਜਿਆਦਾ ਖੁਸ਼ ਨੇ ਮਤਲਬ ਜਿਵੇਂ ਮੇਰੀ ਜਠਾੜੀ ਜੀ ਕਿ ਸੱਸ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੇ ਚਲੇ ਉਹ ਪੂਰਾ ਮੇਰੇ ਸਾਹਸਾਬ ਨੂੰ ਦੇਰ ਹੈ ਉਹ ਤੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਕੰਮ ਸਜਾਇਆ ਹੋਇਆ ਹੈ நார்ਮਲ ਤਰੀਕੇ ਜਿੱਦਾਂ ਕੋਈ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਤੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ ਬੱਧਾ ਟਾਈਮ ਸੀ ਜਿਹੜਾ ਨਿਕਲਿਆ ਵਾ ਤੇ ਇੱਕ ਪਲ ਬਰਾ ਔਖਾ ਸੀ ਜਦੋਂ ਮੈਂ ਮਤਲਬ ਨੇ ਮੈਂ ਤਾਂ ਅਸਮਿਸ ਕਰ ਤੋ ਕਿ ਮੈਂ ਮੋਹ ਦੇ ਮੁਕਚਾ ਕੇ ਜਨਮ ਦਿੱਤਾ ਸੀ ਨਹੀਂ ਲਾਤ ਹੋ ਰਹੀ ਸੀ ਕਿ ਜਿਸ ਟਾਈਮ ਤੇ ਮਦਰ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਮੈਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੋਗੀ ਪਰ ਸ਼ਾਇਦ ਇਹੀ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਤੋੜਾ ਜਨ ਮਿਲਿਆ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਦਰ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ بیٹے ਨੂੰ ਆਪਣੇ ਹਸਬੰਦ ਜਾਂ ਆਪਣੇ ਫੈਮਿਲੀ ਨੂੰ ਮਿਲ ਪਾਉਂਗੀ ਇੰਨਾ ਜਿਆਦਾ ਕ੍ਰਿਟੀਕਲ ਕੇਸ ਹੈ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਬ ਘਰ ਦੇ ਕੇਸ ਸੀ ਮੈਂ ਸੋਚਿਆ ਵੀ ਕਿ ਮੈਂ ਬਾਹਰ ਜਾਉਂਗੀ ਅਰ ਜਦੋਂ ਫਿਰ ਮੈਂ ਬਾਹਰ ਆਈ ਫਿਰ ਮੈਂ ਕਿਹਾ ਕਿ ਇੰਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਨੂੰ ਐਹੋ ਜੀ ਜ਼ਿੰਦਗੀ ਚਾਹੀਦੀ ਕਿ ਮਤਲਬ ਫੁੱਲਾਂ ਨਾਲੋਂ ਵੀ ਪਾਪਾ ਜੀ ਨੇ ਬਹੁਤ ਰੀਝਣਾ ਕੀਤਾ ਤੇ ਮੇਰੇ ਹਸਮਣ ਜਰੇ ਨਾਲ ਮੈਂ ਅੱਜ ਬੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੈਂ ਸ਼ਾਦੀ ਕੁਸ਼ੇਸ 7 ਦਿਨ ਮਤਮੋਤੀਦਾਨ ਕੀਤੀ ਹੋਣੀ ਹੈ ਕਿ 7 ਦਿਨ ਮਤਮੋਤੀਦਾਨ ਕੀਤੀ ਤੇ ਜਿਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹ ਮੈਂ ਹੁਣ ਮੇਰੇ ਹਸਮਣ ਕਰਦੇ ਉਹਨੇ ਅੱਲਾ ਅਰ ਉਹਨੇ ਬੋਦਰੀ ਜਨਾਬ ਨੂੰ ਉਤਰਾਖਦੇ ਨੇ ਤੇ ਕੋਈ ਗਰੀਬਾ ਨੇ ਕਿਸੇ चीज 2000 ਰੁਪਏ ਦੇ ਸਰਕੀ ਕਿਸੇ ਤੋਂ ਮਦਦ ਕਰੇ ਕਿ ਕੰਮ ਕੋਦਰ ਬਹੁਤ ਚੈਰ ਕਰ ਦੇ ਨੇ ਇੱਕ ਕਲੀ ਬਾਣੀ ਸਾਡੀ ਦੋਨਾਂ ਦੀ ਅਰਦਾਸ ਹੀ ਨੇ ਤੇ ਵਰਤ ਵੀ ਰੱਖੇ ਸੀ ਮਾਤਾ ਜੀ ਦੀ ਦਾਸੀ ਹਾਂਜੀ ਮਾਤਾ ਜੀ ਦੇ ਨਾਲ ਵਰਤ ਵੀ ਰੱਖੇ ਸੀ ਕੀ ਹੋਵੇ ਸਾਡੇ ਘਰੇ ਹਾਂਜੀ ਲੈ ਔਖਾ ਵੇਲਾ ਵੀ ਟਟਿਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟਟਿਆ ਤੇ ਉੱਥੇ ਵੀ ਟਟਿਆ ਬਾਬਾ ਦੀਪ ਸਿੰਘ ਜੀ ਤੇ ਹੁਣ ਇੱਥੇ ਹਾਂਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਤੁਸੀਂ ਮੈਂ ਵੇਖਦੇ ਗੱਡੀ ਪੁਲਿਸ ਜਾਈ ਹੈ ਇਹ ਡੋਲੀ ਵਾਲੀ ਗੱਡੀ ਜਿੱਤ ਆਈ ਸੀ ਉਦਾਂ ਦੀ ਗੱਡੀ ਸਜਾਈ ਜੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਰੀ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਝੂਤੀਆਂ ਮਾਰਨੀਆਂ ਚਾਹੀਦੀਆਂ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ